ਭੂਆ ਤਾਂ ਖੁਸ਼ ਹੋ ਗਈ ਸਾਨੂੰ ਵੇਖ ਕੇ।
ਖੁਸ਼ ਤਾਂ ਹੋਣਾ ਹੀ ਸੀ, ਉਹਦੇ ਭਤੀਜੇ ਦੀਵਾਲੀ ਲੈ ਕੇ ਆਏ ਸੀ।
ਚੰਗਾ ਭੈਣੇ, ਮੈਂ ਚੱਲਦਾ ਫਿਰ, ਲੇਟ ਹੋਈ ਜਾਣਾ।
ਮੰਮੀ, ਭੂਆ ਉਹਨਾਂ ਨੂੰ ਵੀ ਦੀਵਾਲੀ ਦੇ ਆਂਦੀ ਆ, ਭੈਣ ਉਹਨਾਂ ਨੂੰ ਵੀ ਦੀਵਾਲੀ ਦੇ ਆਂਦੀ, ਤੇ ਵੱਡੇ ਤਾਏ ਦੀ ਕੁੜੀ ਤਾਂ ਰਹਿ ਹੀ ਗਈ।
ਵੇ ਮੇਰੇ ਵੀ ਦਿਮਾਗੋਂ ਨਿਕਲ ਗਈ ਇਹ ਗੱਲ, ਤੇ ਤੂੰ ਭੱਜ ਕੇ ਨਾਲੇ ਆਪਦੇ ਮਾਮੇ ਨੂੰ ਚੜਾਇਆ ਈ ਤੇ ਨਾਲੇ ਭੈਣ ਨੂੰ ਦੀਵਾਲੀ ਦੇ ਆਈ।
ਉਹ ਭੈਣੇ, ਛੱਡ ਪਰੇ ਖੈੜਾ, ਤਾਏ ਦੀਆਂ ਕੁੜੀਆਂ ਤੱਕ ਕੌਣ ਵਰਤਦਾ? ਐਵੇਂ ਖਰਚਾ ਕਰੀ ਜਾਨੀ ਆ ਤੂੰ।
ਮਾਮਾ, ਤੈਨੂੰ ਕੀ ਪਤਾ, ਉਹਦਾ ਕਿਹੜਾ ਵਿਚਾਰੀ ਦਾ ਕੋਈ ਮਾਂ ਪਿਓ ਜਾਂ ਭੈਣ ਭਰਾ ਹੈਗਾ ਵਾ? ਅਸੀਂ ਉਹਦੇ ਨਾਲ ਮਿਲਣਾ ਵਰਤਣਾ।
ਜੇ ਅਸੀਂ ਨਾ ਜਾਵਾਂਗੇ ਤੇ ਹੋਰ ਕੌਣ ਜਾਊਗਾ? ਪੁੱਤ, ਮੇਰੀ ਗੱਲ ਸੁਣ ਲਓ ਦੋਨੇ ਭਰਾ ਧਿਆਨ ਨਾਲ, ਆਪਦੀਆਂ ਭੈਣਾਂ ਦੇ ਨਾਲ ਨਾਲ ਆਪਦੇ ਤਾਏ ਦੀ ਕੁੜੀ ਦਾ ਵੀ ਫਰਜ਼ ਨਿਭਾਇਆ ਕਰੋ ਲੋਹੜੀਆਂ ਦੀਵਾਲੀਆਂ ਦਾ।
ਚੱਲ ਮਾਮਾ ਉੱਠ, ਨਾਲੇ ਅਸੀਂ ਤੈਨੂੰ ਛੱਡ ਆਉਣੇ ਆ, ਨਾਲੇ ਆਪਦੀ ਵੱਡੀ ਭੈਣ ਨੂੰ ਦੀਵਾਲੀ ਦੇ ਆਉਣੇ ਆ। ਉਹ ਤਾਂ ਵਿਚਾਰੀ ਸਾਨੂੰ ਢੀਕਦੀ ਹੋਣੀ ਆ।